ਆਲੋਚਨਾ ਕਰਨੀ ਮਾੜੀ ਗੱਲ ਨਹੀਂ, ਜਿੱਥੇ ਵਾਜਬ ਗੱਲ ਹੋਵੇ ਉੱਥੇ ਆਲੋਚਨਾ ਕਰਨੀ ਚਾਹੀਦੀ ਆ, ਪਰ ਆਲੋਚਨਾ ਵਾਸਤੇ ਤੁਹਾਡੇ ਕੋਲੇ ਸੁਚੱਜੇ ਸ਼ਬਦ ਜ਼ਰੂਰ ਹੋਣੇ ਚਾਹੀਦੇ ਆ। ਗਾਲ੍ਹ ਆਲੋਚਨਾ ਨਹੀਂ ਹੁੰਦੀ, ਕਿਸੇ ਦੀ ਧੀ ਭੈਣ ਕਰ ਦੇਣੀ ਇਹ ਆਲੋਚਨਾ ਨਹੀਂ ਹੁੰਦੀ, ਇਹ ਬੇਵਕੂਫੀ ਤੇ ਬਦਤਮੀਜ਼ੀ ਤੇ ਮੂਰਖਤਾ ਹੁੰਦੀ ਹੈ। ਪਰ ਜੇਕਰ ਤੁਹਾਡੇ ਕੋਲੇ ਸੋਹਣੇ ਸੁਚੱਜੇ ਸ਼ਬਦ ਆ, ਤੁਸੀਂ ਸੋਹਣੇ ਸ਼ਬਦਾਂ ਦੇ ਵਿੱਚ ਆਲੋਚਨਾ ਕਰੋ, ਇੱਕ ਤਰੀਕੇ ਦੇ ਨਾਲ, ਇੱਕ ਦਾਇਰੇ ਦੇ ਵਿੱਚ ਰਹਿ ਕੇ, ਮਰਿਆਦਾ ਵਿੱਚ ਰਹਿ ਕੇ ਕਰੋ। ਪਰ ਜੇਕਰ ਤੁਹਾਨੂੰ ਕੋਈ ਚੀਜ਼ ਟੁੰਬਦੀ ਆ, ਫਿਰ ਉਹਦੀ ਸਿਫਤ ਵੀ ਕਰਨੀ ਚਾਹੀਦੀ ਆ। ਜਿਵੇਂ ਕਿ ਜਸਬੀਰ ਜੱਸੀ ਦਾ ਇੱਕ ਗੀਤ ਆਇਆ, ਉਹਦੀ ਸਿਫਤ ਕਰਨੀ ਹੀ ਬਣਦੀ ਆ। ਉਹਨੇ ਗੁਰੂ ਮਾਨਿਓ ਗ੍ਰੰਥ ਗੀਤ ਦੀ ਪੇਸ਼ਕਾਰੀ ਕੀਤੀ ਆ। ਇਹਦੇ ਵਿੱਚ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਦੀ ਅਗਵਾਈ ਹੈ। ਇਹਦੇ ਵਿੱਚ ਸ਼ਿਵਜੋਤ, ਇਹਦੇ ਵਿੱਚ ਹਰਭਜਨ ਮਾਨ, ਇਹਦੇ ਵਿੱਚ ਬੀਰ ਸਿੰਘ, ਇਹਦੇ ਵਿੱਚ ਕੁਲਵਿੰਦਰ ਬਿੱਲਾ ਤੇ ਕਈ ਹੋਰ ਸੁਚੱਜੇ ਗਾਇਕਾਂ ਨੇ ਆਪਣੀ ਸੂਖਮ ਪੇਸ਼ਕਾਰੀ ਦਿੱਤੀ ਹੈ। ਇਹਦੇ ਵਿੱਚ ਆਪਣੀ ਆਸਥਾ ਦਾ, ਆਪਣੀ ਸ਼ਰਧਾ ਦਾ ਸੋਹਣੇ ਤਰੀਕੇ ਨਾਲ ਪ੍ਰਗਟਾਵਾ ਕੀਤਾ ਗਿਆ। ਇਹਦੇ ਵਿੱਚ ਗੁਰੂ ਮਾਨਿਓ ਗ੍ਰੰਥ ਦੇ ਵਿੱਚ ਸਾਰਿਆਂ ਨੇ ਸੋਹਣੀਆਂ ਦਸਤਾਰਾਂ ਸਜਾਈਆਂ ਤੇ ਸਾਰਿਆਂ ਨੇ ਮਰਿਆਦਾ ਦੇ ਵਿੱਚ ਰਹਿ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦਾ ਸਤਿਕਾਰ ਕੀਤਾ। ਇਹ ਨਹੀਂ ਕਿ ਭਾਈ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਜਿੱਥੇ ਜੀ ਕੀਤਾ ਕਮਰਸ਼ੀਅਲ ਤੌਰ ਦੇ ਉੱਤੇ ਲੈ ਗਏ। ਇਹਦੇ ਵਿੱਚ ਸਤਿਕਾਰ ਦਾ ਵੀ ਖਿਆਲ ਕੀਤਾ ਗਿਆ। ਇਹ ਮੈਨੂੰ ਨਿੱਜੀ ਤੌਰ ਦੇ ਉੱਤੇ ਬਹੁਤ ਚੰਗੀ ਗੱਲ ਲੱਗੀ ਆ। ਮੈਂ ਇੱਕ ਗੱਲ ਅੱਜ ਨਾਲ ਨਾਲ ਇਹ ਵੀ ਸੋਚੀ ਜਾਂਦਾ ਸੀ ਵੀ ਜੇਕਰ ਇਹਦੀ ਥਾਂ ਦੇ ਉੱਤੇ ਗੁਰੂ ਮਾਨਿਓ ਗ੍ਰੰਥ, ਚਲੋ ਬਹੁਤ ਮਹਾਨ ਗੱਲ ਹੈ ਇਹ, ਇਹਦੀ ਥਾਂ ਦੇ ਉੱਤੇ ਜੇਕਰ ਜਸਬੀਰ ਜੱਸੀ ਨੇ ਦਿਲ ਲੈ ਗਈ ਕੁੜੀ ਗੁਜਰਾਤ ਦੀ ਗੀਤ ਦਾ ਉਹਨੇ ਕਰਕੇ ਨਵੇਂ ਸਿਰੇ ਤੋਂ ਫਿਲਮਾਂਕਣ ਜਾਂ ਉਹਨੇ ਨਵੇਂ ਸਿਰੇ ਤੋਂ ਇਹਦੇ ਵਿੱਚ ਰੈਪ ਰੂਪ ਜਾਂ ਪਾ ਕੇ ਪੇਸ਼ਕਾਰੀ ਕੀਤੀ ਹੁੰਦੀ, ਇਹਦੇ ਵਿੱਚ ਨਵੇਂ ਸਿਰੇ ਤੋਂ ਗੱਲ ਕੀਤੀ ਹੁੰਦੀ, ਤਾਂ ਫਿਰ ਮੇਰਾ ਖਿਆਲ ਆ ਵੀ ਇਹ ਕਈ ਮਿਲੀਅਨ ਹੋ ਜਾਣਾ ਸੀ। ਪਰ ਇਹ ਹਾਲੇ ਤੱਕ 1 ਮਿਲੀਅਨ ਦੇ ਨੇੜੇ ਤੇੜੇ ਗਾਣਾ ਹੋਇਆ। ਪਰ ਸਿਰਾਂ ਤੋਂ ਕੰਮ ਲੈਣ ਵਾਲੇ ਲੋਕਾਂ ਨੇ ਜਿੰਨਿਆਂ ਕੁ ਨੇ ਵੀ ਇਸ ਗੀਤ ਨੂੰ ਸੁਣਿਆ, ਮੈਂ ਧੰਨਵਾਦ ਕਰਦਾ ਜਸਬੀਰ ਜੱਸੀ ਦਾ ਵੀ, ਤੇ ਜਿਹੜੇ ਸੋਹਣੇ ਗੀਤਾਂ ਦੀ, ਸੁਚੱਜੇ ਗੀਤਾਂ ਦੀ ਪੇਸ਼ਕਾਰੀ ਨੂੰ ਪ੍ਰਵਾਨ ਕਰਦੇ ਆ, ਸਲਾਹੁੰਦੇ ਆ, ਸਿਫਤ ਕਰਦੇ ਆ, ਅੱਗੇ ਸਾਂਝਾ ਕਰਦੇ ਆ, ਉਹਨਾਂ ਦਾ ਵੀ ਧੰਨਵਾਦ ਕਰਨਾ ਬਣਦਾ। ਸੋ ਬਹੁਤ ਬਹੁਤ ਮੁਬਾਰਕਾਂ। ਅਗਲੀ ਗੱਲ ਹੈ ਵੀ ਗੁਲਾਬ ਸਿੱਧੂ ਦਾ ਇੱਕ ਗੀਤ ਆਇਆ, ਤੇਰੀ ਮੇਰੀ ਜੋੜੀ ਜਿਵੇਂ ਅਟਾਰੀ ਤੇ ਲਾਹੌਰ ਦੀ, ਤੂੰ ਵਾਰਿਸ ਸ਼ਾਹ ਦੀ ਹੀਰ ਤੇ ਮੈਂ ਸਮਾਧ ਜਿਉਣੇ ਮੌੜ ਦੀ। ਦੇਖੋ ਇਹ ਕੈਸਾ ਤੁਲਨਾਤਮਕ ਅਧਿਐਨ ਕੀਤਾ ਗਿਆ। ਗੁਲਾਬ ਸਿੱਧੂ ਅੱਜ ਦਾ ਚਰਚਿਤ ਗਾਇਕ ਆ, ਆਪਾਂ ਜਾਣਦੇ ਹਾਂ, ਤੇ ਗੁਲਾਬ ਸਿੱਧੂ ਨੇ ਇਸ ਗੀਤ ਦੀ ਸੋਹਣੇ ਤਰੀਕੇ ਦੇ ਨਾਲ ਤੁਲਨਾਤਮਕ ਅਧਿਐਨ ਦੇ ਵਿੱਚ ਪੇਸ਼ਕਾਰੀ ਕੀਤੀ ਆ। ਉਹਨੇ ਇਹ ਗੱਲ ਕਹੀ ਆ ਕਿ ਤੇਰੀ ਮੇਰੀ ਜੋੜੀ ਜਿਵੇਂ ਅਟਾਰੀ ਤੇ ਲਾਹੌਰ ਦੀ, ਅਟਾਰੀ ਸਾਡੇ ਵਾਲੇ ਪਾਸੇ, ਲਾਹੌਰ ਲਹਿੰਦੇ ਵਾਲੇ ਪਾਸੇ, ਤੂੰ ਵਾਰਿਸ ਸ਼ਾਹ ਦੀ ਹੀਰ, ਕਿਆ ਬਾਤ ਆ, ਲਹਿੰਦੇ ਵਾਲੇ ਪਾਸੇ, ਤੇ ਮੈਂ ਸਮਾਧ ਜਿਉਣੇ ਮੋੜ ਦੀ ਇਧਰਲੇ ਪਾਸੇ। ਸੋ ਇਹੋ ਜਿਹੇ ਗੀਤ ਜਿਹੜੇ ਕਿ ਨਾਨ ਕਮਰਸ਼ੀਅਲ ਆ, ਇਹਨਾਂ ਗੀਤਾਂ ਦੀ ਅੱਜ ਦੇ ਸਮੇਂ ਦੇ ਵਿੱਚ ਸੂਖਮ ਪੇਸ਼ਕਾਰੀ ਹੋਣੀ ਚਾਹੀਦੀ ਆ, ਕਿਉਂਕਿ ਉਹ ਪੰਜਾਬ ਵੀ ਸਾਡਾ ਤੇ ਇਹ ਵੀ ਪੰਜਾਬ ਸਾਡਾ। ਉਧਰ ਵੀ ਸਾਡੇ ਬਹੁਤ ਸਾਰੇ ਕਿੱਸੇ ਕਹਾਣੀਆਂ ਦੇ ਪਾਤਰ ਰਹਿੰਦੇ ਤੇ ਇਧਰਲੇ ਪਾਸੇ ਵੀ ਬਹੁਤ ਕੁਝ ਆ। ਸੋ ਆਜੋ ਆਪਾਂ ਇਹੋ ਜਿਹੇ ਗੀਤਾਂ ਨੂੰ ਵੀ ਸੁਣਿਆ ਕਰੀਏ। ਸੋ ਗੁਲਾਬ ਦਾ ਨਾਂ ਬਹੁਤ ਆ, ਗੁਲਾਬ ਨੇ ਕਮਰਸ਼ੀਅਲ ਗੀਤ ਗਾਏ, ਉਹਦੇ ਕੋਲੇ ਸ਼ੋਅ ਬਹੁਤ ਆ। ਇੱਕ ਦੌਰ ਹੁੰਦਾ ਕਿਸੇ ਵੀ ਕਲਾਕਾਰ ਦੇ ਉੱਤੇ ਜਦੋਂ ਉਹਦੇ ਕੋਲੇ ਵੱਟਤ ਵੀ ਬਹੁਤ ਹੁੰਦੀ ਹੈ, ਨਾਂ ਤੇ ਨਾਵਾਂ ਦੋਵੇਂ ਚੀਜ਼ਾਂ ਬਹੁਤ ਹੁੰਦੀਆਂ। ਤੇ ਮੈਂ ਅਕਸਰ 25 ਸਾਲ ਦੇ ਇਸ ਲੇਖਣੀ ਦੇ ਬੋਲਣ ਦੇ ਸਫ਼ਰ ਦੇ ਵਿੱਚ ਦੇਖਿਆ, ਸੁਣਿਆ, ਪਰਖਿਆ ਕਿ ਜੇਕਰ ਤੁਸੀਂ ਸੁਚੱਜੇ ਤਰੀਕੇ ਨਾਲ ਵਿਚਰਦੇ ਆ ਤਾਂ ਤੁਹਾਡੀ ਮਸ਼ਹੂਰੀ ਆ ਜਿਹੜੀ ਉਹ 10 ਸਾਲ, 15 ਸਾਲ, 20 ਸਾਲ ਵੀ ਹੋ ਸਕਦੀ ਆ। ਪਰ ਜੇਕਰ ਤੁਸੀਂ ਤੱਤ ਭੜੱਤੀਆਂ ਗੱਲਾਂ ਕਰਦੇ, ਤੁਸੀਂ ਮਿਸਮੈਨੇਜਮੈਂਟ ਵਾਲੀ ਗੱਲ ਹੋ ਗਈ, ਤਾਂ ਫਿਰ ਭਾਈ ਜਿਹੜੀ ਤੁਹਾਡੀ ਮਸ਼ਹੂਰੀ ਆ ਇਹਦਾ ਸਮਾਂ ਸਾਲ, 2 ਸਾਲ, 3 ਸਾਲ ਵੀ ਰਹਿ ਸਕਦਾ। ਇਸ ਕਰਕੇ ਸੁਚੱਜੇ ਤਰੀਕੇ ਦੇ ਨਾਲ ਸਾਰਾ ਸੋਹਣਾ ਪ੍ਰਬੰਧਨ ਵੀ ਕਰਨਾ ਚਾਹੀਦਾ। ਇਕੱਲੇ ਪੈਸੇ ਨਹੀਂ, ਆਪਾਂ ਨੂੰ ਬੰਦੇ ਕਮਾਉਣ ਦਾ ਵੱਲ ਵੀ ਆਉਣਾ ਚਾਹੀਦਾ ਤੇ ਬੰਦੇ ਹੀ ਤੁਹਾਡੇ ਨਾਲ ਅਖੀਰ ਦੇ ਉੱਤੇ ਕੰਮ ਆਉਂਦੇ ਜਦੋਂ ਕੋਈ ਵੀ ਬੰਦਾ ਹਿੱਟ ਵਾਲੀ ਕਤਾਰ ਦੇ ਵਿੱਚੋਂ ਬਾਹਰ ਹੋ ਜਾਂਦਾ। ਗੁਲਾਬ ਨੂੰ ਇਸ ਗੀਤ ਦੀਆਂ ਮੁਬਾਰਕਾਂ। ਅਗਲੀ ਗੱਲ ਹੈਗੀ ਜੀ ਜੱਸੀ ਸੋਹਲ ਦੇ ਗੀਤ ਦੀ। ਜੰਗ ਢਿੱਲੋਂ ਦਾ ਗੀਤ ਗੁਲਾਬ ਨੇ ਲਿਖਿਆ ਤੇ ਜੱਸੀ ਸੋਹਲ ਦਾ ਗੀਤ ਆ ਜਿਹੜਾ ਉਹ ਵੀ ਬਾਕਮਾਲ ਆ। ਇਹ ਹੈਗਾ ਜੀ ਵਾਰੀਅਰ ਆਫ ਪੰਜਾਬ। ਇਹਦੇ ਵਿੱਚ ਬੜੀਆਂ ਸੋਹਣੀਆਂ ਗੱਲਾਂ ਜੱਸੀ ਸੋਹਲ ਨੇ ਕੀਤੀਆਂ, ਉਹਨੂੰ ਮੈਂ ਮੁਬਾਰਕਬਾਦ ਨਿੱਜੀ ਤੌਰ ਤੇ ਦੇਣਾ ਚਾਹੁੰਦਾ। ਇਹ ਮੇਰੀ ਕੋਈ ਪ੍ਰਚਾਰ ਵਾਲੀ ਵੀਡੀਓ ਨਹੀਂ ਕਿ ਮੈਨੂੰ ਇਹਦਾ ਕੁਝ ਮਿਲਣਾ, ਨਾ ਮੈਂ ਕੁਝ ਲੈਣਾ ਤੇ ਨਾ ਮੈਨੂੰ ਕਿਸੇ ਨੇ ਕੁਝ ਦੇਣਾ। ਇਹ ਮੇਰੇ ਜਜ਼ਬਾਤ ਆ, ਕਿਉਂਕਿ ਜਦੋਂ ਆਪਾਂ ਸਾਰੇ ਜਣੇ ਐਂ ਜੇ ਨਹੀਂ ਕਰਦੇ ਹੁੰਦੇ, ਐਂ ਕਰਕੇ ਐਂ ਸਾਰੀ ਰੇੜੀ ਤਾਂ ਆਪਾਂ ਐਂ ਲੱਗੇ ਰਹਿੰਦੇ ਆ, ਉਦੋਂ ਜਦੋਂ ਚੱਜ ਦੀ ਚੀਜ਼ ਆਉਂਦੀ ਆ ਉੱਥੇ ਆਪਾਂ ਆਪਦੀ ਉਂਗਲ ਨੂੰ, ਐਸ ਉਂਗਲ ਨੂੰ ਰੋਕ ਲਿਆ ਕਰੀਏ। ਜਦੋਂ ਇਹ ਉਂਗਲ ਰੁਕੂਗੀ ਫਿਰ ਤੁਹਾਨੂੰ ਕੋਈ ਨਾ ਕੋਈ 2-3 ਮਿੰਟ ਦੀ ਚੀਜ਼ ਸ਼ਾਇਦ ਚੰਗੀ ਵੀ ਲੱਭ ਜੇ। ਜੱਸੀ ਸੋਹਲ ਦਾ ਬਹੁਤ ਵੱਡਾ ਨਾਂ ਰਿਹਾ, ਅੱਜ ਵੀ ਹੈਗਾ, ਸਾਡਾ ਤਾਂ ਜਾਣਕਾਰ ਨੇ, ਸਾਡੇ ਭਰਾ ਨੇ। ਉਹਨੇ ਗੀਤ ਜਦੋਂ ਗਾਇਆ ਸੀ, ਵੇ ਮੈਂ ਹੋ ਜੂੰ ਸਾਧਣੀ ਬਹਿ ਜੂੰ ਕਿਸੇ ਸਾਧ ਦੇ ਡੇਰੇ, ਬਲਦਾਂ ਵਾਲੀ ਗੱਡੀ ਜੋੜ ਕੇ, ਕਿੰਨੇ ਕਮਾਲ ਦੇ ਗੀਤ ਸੀਗੇ। ਰਾਤੀ ਸਾਰੀ ਰਾਤ ਨਾ ਸੁੱਤੀ ਵੇ ਦੋ ਗੋਗਲਿਆਂ ਬਦਲੇ। ਪਰ ਹੁਣ ਉਹਨੇ ਇਸ ਦੌਰ ਦੇ ਵਿੱਚ, ਇਸ ਮੌਕੇ ਦੇ ਉੱਤੇ ਵਾਰੀਅਰ ਆਫ ਪੰਜਾਬ ਦੇ ਵਿੱਚ ਰੀਲ ਵਾਲੇ ਨਾਇਕਾਂ ਤੇ ਰੀਅਲ ਨਾਇਕਾਂ ਦੀ ਗੱਲ ਕੀਤੀ ਆ। ਰੀਲ ਦੇ ਵਿੱਚ ਆਪਾਂ ਜਾਣਦੇ, ਆਪਾਂ ਕਹਿੰਦੇ ਹਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਜਿਹੜੇ ਕਲਾਕਾਰ ਨੇ ਉਹ ਉੱਡ ਉੱਡ ਕੇ ਐਂ ਕਰਦੇ ਆ, ਐਕਸ਼ਨ ਬੜਾ ਤਕੜਾ ਹੁੰਦਾ। ਸਾਊਥ ਦੀਆਂ ਫਿਲਮਾਂ ਦਾ ਐਕਸ਼ਨ ਬੜਾ ਤਕੜਾ ਹੁੰਦਾ। ਉਹਨਾਂ ਦੇ ਐਕਸ਼ਨ ਦੀ ਗੱਲ ਕਰਦੇ ਆ, ਬਾਬਾ ਦੀਪ ਸਿੰਘ ਦੀ ਗੱਲ ਕਿਉਂ ਨਹੀਂ ਕਰਦੇ? ਉਸ ਐਕਸ਼ਨ ਨੂੰ ਕਿਉਂ ਭੁੱਲ ਗਏ ਆ? ਭਾਈ ਤਾਰੂ ਸਿੰਘ ਦੀ ਗੱਲ ਕਿਉਂ ਨਹੀਂ ਕਰਦੇ? ਹਰੀ ਸਿੰਘ ਨਲੂਆ ਦੇ ਐਕਸ਼ਨ ਦੀ ਗੱਲ ਕਿਉਂ ਨਹੀਂ ਕਰਦੇ? ਉਹਨਾਂ ਦੇ ਸਾਡੇ ਰੀਅਲ ਨਾਇਕ ਨੇ ਜਿਹੜੇ ਸਾਡੇ ਸਿੱਖਾਂ ਦੇ, ਸਾਡੇ ਪੰਜਾਬੀਆਂ ਦੇ, ਇਹਨਾਂ ਦੀ ਅਸੀਂ ਬਾਤ ਨਹੀਂ ਪਾਉਂਦੇ। ਤੇ ਸਾਨੂੰ ਪਤਾ ਹੈਗਾ ਜੀ ਪ੍ਰਭਾਸ ਇਉਂ ਕਰਦਾ ਹੈ, ਫਲਾਣਾ ਇਉਂ ਕਰਦਾ ਹੈ, ਢੀਂਗੜਾ ਪੁਸ਼ਪਾ ਫਿਲਮ ਦੇ ਵਿੱਚ ਐਂ ਹੋਇਆ ਹੈ, ਬਾਹੂਬਲੀ ਦੇ ਵਿੱਚ ਇਉਂ ਹੋਇਆ ਹੈ, KGF ਦੇ ਵਿੱਚ ਇਉਂ ਹੋਇਆ ਹੈ, ਫਲਾਣਾ ਇਉਂ ਹੋਇਆ ਹੈ। ਆਜੋ ਆਪਾਂ ਆਪਦੇ ਰੀਅਲ ਨਾਇਕਾਂ ਦੀ ਵੀ ਕਦਰ ਕਰੀਏ। ਕਦੇ ਤੁਸੀਂ ਸੋਚ ਕੇ ਦੇਖਿਓ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਗੱਲ ਥੋੜ੍ਹੀ ਕਹੀ ਹੋਣੀ ਆ ਕਿ ਭਾਈ ਆ ਹੁਣ ਐਕਸ਼ਨ ਸਹੀ ਨਹੀਂ ਵੱਜ ਰਿਹਾ, ਹੁਣ ਮੇਰੇ ਕੋਲੋਂ ਜਿਹੜਾ ਖੰਡਾ ਸਹੀ ਨਹੀਂ ਖੜਕ ਰਿਹਾ ਤੇ ਮੈਂ ਭਾਈ ਦੁਬਾਰਾ ਇਹਦੇ 'ਚ ਟੇਕ ਲੈਣਾ। ਫਿਲਮਾਂ ਵਾਲੇ ਜਿਹੜੇ ਬੰਦੇ ਆ ਉਹ ਟੇਕ ਲੈ ਲੈ ਕੇ ਮਸ਼ਹੂਰ ਹੁੰਦੇ ਆ। ਤੇ ਆਜੋ ਆਪਾਂ ਆਪਣਿਆਂ ਦੀ ਕਦਰ ਕਰੀਏ, ਆਜੋ ਆਪਾਂ ਆਪਦੇ ਪਾਤਰਾਂ ਦੀ, ਸਿੱਖ ਇਤਿਹਾਸ ਦੇ ਨਾਇਕਾਂ ਦੀ, ਪੰਜਾਬ ਦੇ ਨਾਇਕਾਂ ਦੀ ਕਦਰ ਕਰਨ ਦਾ ਵੱਲ ਵੀ ਸਿੱਖੀਏ। ਇਹ ਸਮੇਂ ਦੀ ਇੱਕ ਬਹੁਤ ਵੱਡੀ ਲੋੜ ਹੈ। ਸੋ ਜੱਸੀ ਸੋਹਲ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਆਮ ਤੌਰ ਦੇ ਉੱਤੇ ਮੈਂ ਗੀਤਾਂ ਦੀ ਮਸ਼ਹੂਰੀ ਬਾਰੇ ਇਦਾਂ ਦੀ ਗੱਲ ਕਰਦਾ ਨਹੀਂਗਾ, ਕਿਉਂਕਿ ਮੇਰੇ ਵਿਸ਼ੇ ਭਾਵੇਂ ਹੈਗੇ ਆ, ਪਰ ਮੈਂ ਚਾਹੁੰਦਾ ਵੀ ਉਹ ਕਮਰਸ਼ੀਅਲ ਬੰਦੇ ਆ, ਕਮਰਸ਼ੀਅਲ ਬੰਦੇ ਪੈਸੇ ਲਾ ਕੇ ਆਪਦੀ ਚੀਜ਼ ਨੂੰ ਮਸ਼ਹੂਰ ਕਰਨਾ ਜਾਣਦੇ ਆ। ਪਰ ਕਈ ਵਾਰੀ ਚਿੱਤ ਕਰਦਾ ਜੀ ਕਿ ਇਹੋ ਜਿਹੀਆਂ ਗੱਲਾਂ ਹੋਣੀਆਂ ਚਾਹੀਦੀਆਂ ਤਾਂ ਜੋ ਇੱਕ ਜਾਗ ਲੱਗੇ, ਤਾਂ ਜੋ ਇੱਕ ਅੰਦਰ ਥੋੜ੍ਹੀ ਜਿਹੀ ਅੱਗ ਬਲੇ ਕਿ ਯਾਰ ਇਹੋ ਜਿਹੀਆਂ ਸੁਚੱਜੀਆਂ ਚੀਜ਼ਾਂ ਦੀ ਵੀ ਪੇਸ਼ਕਾਰੀ ਹੋਣੀ ਚਾਹੀਦੀ ਆ। ਸੋ ਜਿੰਨੇ ਵੀ ਚੰਗੇ ਗਾਣੇ ਆਉਂਦੇ ਆ, ਜਿੰਨੀਆਂ ਵੀ ਚੰਗੀਆਂ ਫਿਲਮਾਂ ਆਉਂਦੀਆਂ, ਉਹਨਾਂ ਦੀ ਸਿਫਤ ਸਲਾਹੁਤਾ ਰੱਜ ਕੇ ਕਰਿਆ ਕਰੋ।
ਜਿਵੇਂ ਤੁਸੀਂ ਪਟਕ ਪਟਕ ਕਰਕੇ ਉਹਨੂੰ ਸ਼ੇਅਰ ਕਰਤਾ, ਉਹਨੂੰ ਧੀ ਭੈਣ ਕਰਤੀ, ਉਹਨੂੰ ਗਾਲ ਕੱਢਤੀ, ਉਹਨੂੰ ਚੰਗਾ ਕਹਿਤਾ, ਉਹਨੂੰ ਮਾੜਾ ਕਹਿਤਾ। ਗਵੱਈਆਂ ਪਿੱਛੇ ਲੜਨ ਵਾਲੇ ਸਾਡੇ ਸੂਰਮਿਆਂ ਨੂੰ ਮੇਰੀ ਬੇਨਤੀ ਆ, ਕਿਉਂਕਿ ਅੱਜ ਕੱਲ੍ਹ ਤਾਂ ਪੈਰ ਪੈਰ ਤੇ ਦੁੱਲਾ ਭੱਟੀ ਮਿਲਦਾ, ਪਰ ਉਹ ਦੁੱਲਾ ਭੱਟੀ ਸੁੰਦਰੀ ਮੁੰਦਰੀ ਦੀ ਰਾਖੀ ਨਹੀਂ ਕਰਦਾਗਾ। ਉਹ ਸੁੰਦਰੀ ਮੁੰਦਰੀ ਦੇ ਬਾਰੇ ਜੇਕਰ ਕੋਈ ਗਵੱਈਆ ਬਕਵਾਸ ਕਰੇ, ਫਿਰ ਉਹਦੀ ਸਿਫਤ ਕਰਦਾ, ਉਹਦੇ ਪਿੱਛੇ ਲੜਦਾ। ਆਜੋ ਆਪਾਂ ਭਾਈ ਇਸ ਮਾਮਲੇ ਦੇ ਉੱਤੇ ਕੁਝ ਸੋਚੀਏ, ਸਮਝੀਏ ਤੇ ਸਿੱਖੀਏ ਵੀ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਦਿਲਜੀਤ ਦੋਸਾਂਝ ਦਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਵੱਡਾ ਨਾਂ, ਇਹਦੇ 'ਚ ਕੋਈ ਦੋ ਰਾਇ ਨਹੀਂ। ਦਿਲਜੀਤ ਦੋਸਾਂਝ ਦਾ ਨਾਂ ਕੁੱਲ ਦੁਨੀਆ ਦੇ ਵਿੱਚ ਆ, ਉਹਦੇ ਸ਼ੋਅ ਹਰ ਥਾਂ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਵਿਕਦੇ ਆ, ਉਹਦੀਆਂ ਫਿਲਮਾਂ ਵੀ ਚੱਲਦੀਆਂ। ਪਰ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਅਸੀਂ ਦਿਲਜੀਤ ਦੇ ਵੱਲੋਂ ਸਟੇਜ ਦੇ ਉੱਤੇ ਖੜ੍ਹ ਕੇ ਕੀਤੀਆਂ ਜਾਂਦੀਆਂ ਕਲਪਾਊ ਗੱਲਾਂ ਨੂੰ ਵੀ ਸੁਣਿਆ, ਪਰਖਿਆ। ਕਿਉਂਕਿ ਤੇਲੰਗਾਨਾ ਦੀ ਆਪਾਂ ਜਾਣਦੇ ਹਾਂ ਵੀ ਸਰਕਾਰ ਦੇ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਵੀ ਭਾਈ ਜਿਹੜਾ ਇੱਥੇ ਸ਼ੋਅ ਕਰਨਾ, ਇਹਦੇ ਵਿੱਚ ਦਾਰੂ ਦਾ ਜ਼ਿਕਰ ਨਹੀਂ ਹੋਣਾ ਚਾਹੀਦਾ, ਦਾਰੂ ਵਾਲੇ ਗਾਣੇ ਨਹੀਂ ਗਾਉਣੇ। ਫਿਰ ਇੱਕ ਸਟੇਜ ਦੇ ਉੱਤੇ ਦਿਲਜੀਤ ਨੇ ਆਪਣੇ ਮਨ ਦਾ ਉਬਾਲ ਵੀ ਕੱਢਿਆ। ਉਹਨੇ ਇਹ ਗੱਲ ਕਹੀ ਆ ਵੀ ਭਾਈ ਜੇਕਰ ਪੂਰੇ ਦੇਸ਼ ਦੇ ਵਿੱਚ ਜਾਂ ਫਲਾਣੇ ਫਲਾਣੇ ਸੂਬੇ ਦੇ ਵਿੱਚ ਦਾਰੂ ਬੰਦ ਕਰ ਦਿੱਤੀ ਜਾਵੇ ਤੇ ਮੈਂ ਭਾਈ ਦਾਰੂ ਵਾਲਾ ਗੀਤ ਨਹੀਂ ਗਾਊਂਗਾ, ਮੈਂ ਭਾਈ ਇਸ ਤਰੀਕੇ ਦੇ ਗੀਤ ਨਹੀਂ ਗਾਊਂਗਾ, ਮੇਰੇ ਕੋਲ ਤਾਂ ਚਲੋ ਹੋਰ ਤਰੀਕੇ ਦੀ ਪੇਸ਼ਕਾਰੀ ਕਰਨ ਦੇ ਵੱਲ ਵੀ ਹੈਗੇ ਆ। ਉਹਨੇ ਇਹ ਗੱਲ ਕਹੀ ਹੈ ਜੀ ਕਿ ਮੇਰੇ ਤਾਂ ਦੋ ਚਾਰ ਗੀਤ ਹੀ ਦਾਰੂ ਵਾਲੇ ਆ, ਤੁਹਾਨੂੰ ਇਹਨਾਂ ਦੇ ਉੱਤੇ ਸਮੱਸਿਆ, ਬਾਲੀਵੁੱਡ ਦੇ ਕਲਾਕਾਰ ਇਹੋ ਜਿਹੇ ਗੀਤ ਗਾਉਂਦੇ ਆ ਤੇ ਭਾਈ ਤੁਸੀਂ ਉਹਨਾਂ ਨੂੰ ਤਾਂ ਕੁਝ ਕਹਿੰਦੇ ਨਹੀਂਗੇ, ਫਿਲਮਾਂ ਦੇ ਵਿੱਚ ਆਹ ਕੁਝ ਚੱਲਦਾ ਹੈਗਾ। ਦਿਲਜੀਤ ਦੀਆਂ ਗੱਲਾਂ ਸਹੀ ਆ, ਪਰ ਜਿਹੜੇ ਮੁਕਾਮ ਦੇ ਉੱਤੇ ਉਹ ਪਹੁੰਚ ਗਿਆ, ਉਹਨੂੰ ਇਹਨਾਂ ਝੇੜਿਆਂ ਦੇ ਵਿੱਚ ਫਸਣਾ ਨਹੀਂ ਚਾਹੀਦਾ। ਸਵਾਲ ਤਾਂ ਹੁੰਦੇ ਹੀ ਰਹਿੰਦੇ ਆ, ਤੇਰਾ ਕੰਮ ਚੱਲਦਾ, ਅੱਜ ਦੀ ਤਰੀਕ ਦੇ ਵਿੱਚ ਤੇਰਾ ਸੰਘਰਸ਼ ਬੋਲਦਾ, ਅੱਜ ਦੀ ਤਰੀਕ ਦੇ ਵਿੱਚ ਤੇਰੇ ਵੱਲੋਂ ਕੀਤੀ ਜਾਂਦੀ ਹਰ ਗੱਲ ਦੇ ਉੱਤੇ ਲੋਕ ਅਮਲ ਕਰਦੇ ਆ। ਤੇ ਜੇਕਰ ਆਪਾਂ ਖਹਿਣਾ ਸ਼ੁਰੂ ਕਰ ਦਿਆਂਗੇ, ਬਹੁਤ ਸਾਰੇ ਲੋਕ ਵਿਹਲੇ ਹੁੰਦੇ ਆ, ਉਹ ਤਾਂ ਖਹਿੰਦੇ ਰਹਿੰਦੇ ਆ ਵੀ ਭਾਈ ਇਸ ਗੱਲ ਦੇ ਉੱਤੇ, ਇਸ ਗੱਲ ਦੇ ਉੱਤੇ। ਦਾਰੂ ਵਾਲੇ ਗੀਤ ਕਿਸੇ ਨੂੰ ਵੀ ਨਹੀਂ ਗਾਉਣੇ ਚਾਹੀਦੇ, ਮੇਰਾ ਨਿੱਜੀ ਤੌਰ ਤੇ ਵਿਚਾਰ ਆ। ਬੰਦੂਕਾਂ ਵਾਲੇ, ਹਥਿਆਰਾਂ ਵਾਲੇ ਗੀਤਾਂ ਦੀ ਵਿਰੋਧਤਾ ਕਰਨੀ ਚਾਹੀਦੀ, ਮੇਰਾ ਨਿੱਜੀ ਤੌਰ ਤੇ ਵਿਚਾਰ ਆ। ਪਰ ਅੱਜ ਕੱਲ੍ਹ ਵਿਚਾਰ ਦੀ ਕਦਰ ਕੌਣ ਕਰਦਾ? ਤੁਸੀਂ ਆਪਣੇ ਵਿਚਾਰ ਪ੍ਰਗਟਾਵਾ ਕਰ ਸਕਦੇ ਆ। ਸੋ ਉਹਨੇ ਹੁਣ ਇੱਕ ਥਾਂ ਦੇ ਉੱਤੇ ਸਟੇਜ ਦੇ ਉੱਤੇ ਗੀਤ ਗਾਇਆ ਕਿ ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ ਤੇ ਦਾਰੂ ਦੀ ਥਾਂ ਦੇ ਉੱਤੇ ਕੋਕ ਦੇ ਡੱਟ ਪੱਟਣੇ, ਇਹ ਵੀ ਕਰਤਾ ਗਾਣੇ ਤੇ ਫਿਰ ਵੀ ਲੋਕਾਂ ਨੇ ਚੀਕਾਂ ਮਾਰ ਲਈਆਂ। ਸੋ ਮੇਰੀ ਨਿੱਜੀ ਤੌਰ ਦੇ ਉੱਤੇ ਰਾਏ ਹੈ ਦਿਲਜੀਤ ਨੂੰ ਕਿ ਭਾਈ ਬਹੁਤ ਸਾਰੇ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਆ ਤੇ ਜਦੋਂ ਕੰਮ ਚੱਲਦਾ ਹੋਵੇ ਤੇ ਉਦੋਂ ਵਿਰੋਧ ਵੀ ਹੁੰਦਾ, ਪਰ ਜੇਕਰ ਤੁਸੀਂ ਵਾਰ-ਵਾਰ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਚੜ੍ਹੋਗੇ, ਜੇਕਰ ਤੁਸੀਂ ਵਾਰ-ਵਾਰ ਮੀਡੀਆ ਦੇ ਵਿੱਚ ਹਰ ਗੱਲ ਦਾ ਉੱਤਰ ਦਿਓਗੇ, ਤਾਂ ਉਹਦੇ ਵਿੱਚੋਂ ਇੱਕ ਨਵਾਂ ਸਵਾਲ ਨਿਕਲੂਗਾ। ਤੁਹਾਨੂੰ ਆਪਣਾ ਕੰਮ ਇੱਕ ਮਨ ਇੱਕ ਚਿੱਤ ਹੋ ਕੇ ਕਰਨਾ ਚਾਹੀਦਾ। ਵੈਸੇ ਮੈਂ ਇਹ ਗੱਲ ਹੁਣ ਤੱਕ ਦਾ ਤਜਰਬਾ ਮੈਂ ਦੇਖਿਆ, ਜਿਹੜਾ ਬੰਦਾ ਸੋਸ਼ਲ ਮੀਡੀਆ ਦੇ ਵਿੱਚ ਸਿਖਰ ਤੇ ਗਿਆ ਤੇ ਕੁਝ ਕੁ ਸਮੇਂ ਬਾਅਦ ਉਹਦਾ ਪੁੱਠਾ ਪਾਸਾ ਵੀ ਚੱਲ ਪੈਂਦਾ। ਦਿਲਜੀਤ ਦੋਸਾਂਝ ਇਹਨਾਂ ਗੱਲਾਂ ਤੋਂ ਬਚ ਕੇ ਰਵੇ, ਉਹ ਪੁੱਠਾ ਪਾਸਾ ਨਾ ਆਵੇ, ਕਿਉਂਕਿ ਜਦੋਂ ਅਸੀਂ ਬੋਲਦੇ ਹਾਂ, ਕਿਸੇ ਦਾ ਉੱਤਰ ਦਿੰਦੇ ਹਾਂ, ਕਿਸੇ ਨਾਲ ਖਹਿੰਦੇ ਹਾਂ, ਤੇ ਫਿਰ ਭਾਈ ਮੂੰਹ ਦੇ ਵਿੱਚੋਂ ਕੋਈ ਨਾ ਕੋਈ ਗੱਲ ਗਲਤ ਵੀ ਨਿਕਲਦੀ, ਸ਼ਬਦ ਗਲਤ ਵੀ ਨਿਕਲਦਾ, ਤੇ ਫਿਰ ਉਹਦਾ ਪੜੁੱਲ ਬਣ ਜਾਂਦਾ, ਫਿਰ ਉਹਦਾ ਬਹੁਤ ਵੱਡਾ ਇੱਕ ਵਜ੍ਹਾ ਬਣ ਜਾਂਦੀ ਆ, ਫਿਰ ਉਹਦਾ ਇੱਕ ਵੱਖਰਾ ਕਾਰਨ ਲੱਭ ਕੇ ਤੇ ਲੋਕ ਉਹਦੇ ਮਗਰ ਪੈ ਜਾਂਦੇ ਆ। ਸੋ ਆਜੋ, ਬੇਨਤੀ ਮੇਰੀ ਸਾਰਿਆਂ ਨੂੰ ਹੀ ਆ, ਮੇਰੀ ਆਪਣੇ ਭੈਣ ਭਰਾਵਾਂ ਨੂੰ ਬੇਨਤੀ, ਜਿਹੜੇ ਕਿ ਗੈਰ ਗਾਇਕ ਵੀ ਆ, ਜਿਹੜੇ ਗਾਇਕ ਨਹੀਂ, ਗੀਤਕਾਰ ਨਹੀਂ, ਜਿਹੜੇ ਪੱਤਰਕਾਰ ਵੀ ਆ, ਉਹਨਾਂ ਨੂੰ ਵੀ ਮੇਰੀ ਬੇਨਤੀ ਕਿ ਭਾਈ ਤੁਸੀਂ ਵੀ ਮਰਿਆਦਾ ਵਿੱਚ ਰਹਿ ਕੇ ਤੇ ਘੱਟ ਸ਼ਬਦਾਂ ਦੇ ਵਿੱਚ ਵੱਧ ਗੱਲ ਕਹਿਣ ਦੀ ਕੋਸ਼ਿਸ਼ ਕਰਿਆ ਕਰੋ।
ਇਹ ਇਉਂ ਨਹੀਂ ਵੀ ਭਾਈ ਆਪਾਂ, ਇੱਕ ਹੁੰਦਾ ਜੀ ਬੋਲਣਾ, ਇੱਕ ਹੁੰਦਾ ਯੱਕੜ ਮਾਰਨਾ। ਆਪਾਂ ਨੂੰ ਬੋਲਣ ਦੀ ਸੰਵਿਧਾਨ ਦੇ ਵਿੱਚ ਆਜ਼ਾਦੀ ਆ, ਜੋ ਮਰਜ਼ੀ ਬੋਲ ਦਿੱਤਾ, ਆਪਾਂ ਨੂੰ ਇਹਦੀ ਆਜ਼ਾਦੀ ਨਹੀਂ ਆ। ਸੋ ਚੰਗੇ ਗੀਤ ਆਉਣ, ਚੰਗੀਆਂ ਫਿਲਮਾਂ ਆਉਣ ਤੇ ਆਪਾਂ ਚੰਗਿਆਂ ਦੀ ਕਦਰ ਕਰੀਏ, ਇਹ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਆ। ਅਸੀਂ ਅਕਸਰ ਇਹ ਗੱਲ ਕਹਿ ਦਿੰਦੇ ਆ, ਚੰਗੀਆਂ ਫਿਲਮਾਂ ਨਹੀਂ ਆਉਂਦੀਆਂ, ਚੰਗੇ ਗੀਤ ਨਹੀਂ ਆਉਂਦੇ। ਆਹ ਦੇਖ ਲਓ ਜੀ, ਗੁਰੂ ਮਾਨਿਓ ਗ੍ਰੰਥ ਗੀਤ ਨੂੰ ਤੁਸੀਂ ਭੇਜੋ, ਸ਼ੇਅਰ ਕਰੋ ਵਾਰ-ਵਾਰ। ਤੁਸੀਂ ਗੁਲਾਬ ਸਿੰਘ ਸਿੱਧੂ ਦੇ ਗੀਤ ਨੂੰ ਵਾਰ-ਵਾਰ ਸ਼ੇਅਰ ਕਰੋ। ਤੁਸੀਂ ਚਲੋ ਜੀ ਜੱਸੀ ਸੋਹਲ ਦੇ ਗੀਤ ਨੂੰ ਸ਼ੇਅਰ ਕਰੋ। ਹੋਰ ਵੀ ਬੜੇ ਕਲਾਕਾਰਾਂ ਦੇ ਆਏ ਗੀਤ ਜਿਹੜੇ ਕਿ ਨਾਨ ਕਮਰਸ਼ੀਅਲ ਆ, ਇਹ ਵਿਆਹਾਂ ਦੇ ਉੱਤੇ ਨਹੀਂ ਵੱਜਣੇ। ਇਹ ਬਿਲਕੁਲ ਨਹੀਂ ਕਿਸੇ ਨੇ ਕੋਈ ਕਹਿ ਦਈਏ ਵੀ ਮੇਲੇ ਬੁੱਕ ਹੋਣੇ ਇਹਨਾਂ ਦੇ ਸਿਰ ਦੇ ਉੱਤੇ, ਪਰ ਫਿਰ ਵੀ ਆਏ ਆ, ਉਹਨਾਂ ਨੇ ਪੈਸੇ ਲਾਏ ਆ। ਆਜੋ ਆਪਾਂ ਇਹਨਾਂ ਨੂੰ ਐਪਰੀਸ਼ੀਏਟ ਕਰੀਏ, ਆਪਾਂ ਕਦਰ ਕਰੀਏ। ਦਿਲਜੀਤ ਨੂੰ ਮੇਰੀ ਬੇਨਤੀ ਹੈ ਵੀ ਕਲਪਣਾ ਬੰਦ ਕਰੇ। ਜ਼ਿੰਦਗੀ ਦੇ ਵਿੱਚ ਬੜਾ ਕੁਝ ਹੁੰਦਾ, ਇਸ ਤੋਂ ਵਧੀਆ ਸਮਾਂ ਦਿਲਜੀਤ ਦੇ ਉੱਤੇ ਨਹੀਂ ਆਉਣਾ। ਇਹ ਉਹਦੀ ਸਿਖਰ ਆ। ਇਸ ਸਿਖਰ ਦੇ ਉੱਤੇ ਚੁੱਪ ਕਰਕੇ ਟਿਕਿਆ ਰਹਿਣ ਦੇ ਲਈ ਉਹਦੇ ਕੋਲੇ ਹੁਨਰ ਹੋਰ ਹੋਣਾ ਚਾਹੀਦਾ। ਜੇਕਰ ਉਹ ਖਾਊਗਾ, ਖਹਿੰਦਾ ਰਹੂਗਾ ਵੀ ਉਹਨੂੰ ਵੀ ਉੱਤਰ ਦੇਤਾ, ਉਹਨੂੰ ਵੀ ਉੱਤਰ ਦੇਤਾ, ਤਾਂ ਫਿਰ ਤਾਂ ਉਹ ਜਿਵੇਂ ਸੋਸ਼ਲ ਮੀਡੀਆ ਦੇ ਉੱਤੇ ਕਈ ਲੜਾਕੂ ਜਿਹੇ ਯੋਧੇ ਆਉਂਦੇ ਹੁੰਦੇ ਆਪਣੇ ਆਪ, ਉਹੋ ਜਿਹਾ ਬਣ ਜਾਊਗਾ। ਇਸ ਕਰਕੇ ਭਾਈ ਉਹ ਆਪਣਾ ਕੰਮ ਇੱਕ ਮਨ ਇੱਕ ਚਿੱਤ ਲਾ ਕੇ ਕਰੀ ਜਾਵੇ, ਉਹ ਅੱਗੇ ਵਧੀ ਜਾਵੇ, ਉਹ ਇਸੇ ਟੀਸੀ ਦੇ ਉੱਤੇ ਰਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਬਾਕੀ ਸਭ ਦੇ ਆਪੋ ਆਪਣੇ ਵਿਚਾਰ ਆ, ਕਿਸੇ ਨੂੰ ਖਹਿਣਾ ਚੰਗਾ ਲੱਗਦਾ, ਕਿਸੇ ਨੂੰ ਬਹਿਣਾ ਚੰਗਾ ਲੱਗਦਾ, ਕਿਸੇ ਨੂੰ ਕਿਤੇ ਨਾ ਕਿਤੇ ਰਹਿਣਾ ਚੰਗਾ ਲੱਗਦਾ ਤੇ ਕਿਸੇ ਨੂੰ ਕਦੇ ਕਦੇ ਟਹਿਣਾ ਵੀ ਚੰਗਾ ਲੱਗਦਾ। ਬਹੁਤ ਬਹੁਤ ਮਿਹਰਬਾਨੀ।